ਪੰਜਾਬ ਦੇ ਗੁਰਦਾਸਪੁਰ ਵਿੱਚ ਸਾਈਬਰ ਅਪਰਾਧੀਆਂ ਨੇ ਇੱਕ ਸੇਵਾ ਮੁਕਤ ਬੈਂਕ ਅਧਿਕਾਰੀ ਦੇ ਦੋ ਖਾਤਿਆਂ ਵਿੱਚੋਂ ਸਿਮ ਅਦਲਾ-ਬਦਲੀ ਕਰਕੇ 10.68 ਲੱਖ ਰੁਪਏ ਕਢਵਾ ਲਏ। ਗੁਰਦਾਸਪੁਰ ਦੀ Improvement Trust Colony scheme number 5 ਵਿੱਚ ਰਹਿਣ ਵਾਲੇ ਪੰਜਾਬ ਨੈਸ਼ਨਲ ਬੈਂਕ ਦੇ ਸੇਵਾ ਮੁਕਤ ਸੀਨੀਅਰ ਸਿਟੀਜ਼ਨ ਹੀਰਾ ਲਾਲ ਅਗਰਵਾਲ ਨੇ ਦੱਸਿਆ ਕਿ 31 ਜੁਲਾਈ ਨੂੰ ਸ਼ਾਮੀ 4:30 ਵਜੇ ਉਹਨਾਂ ਨੂੰ ਕਿਸੇ ਅਣਪਛਾਤੇ ਮੋਬਾਈਲ ਨੰਬਰ ਤੋਂ ਕ੍ਰੈਡਿਟ ਕਾਰਡ ਰੱਦ ਕਰਨ ਦਾ WhatsApp ਸੁਨੇਹਾ ਮਿਲਿਆ, ਜਦਕਿ ਉਹਨਾਂ ਦੇ ਨਾਂ ਤੇ ਕੋਈ ਕ੍ਰੈਡਿਟ ਕਾਰਡ ਹੀ ਨਹੀਂ ਸੀ। ਮੈਸੇਜ ਪੜ੍ਹਨ ਦੇ ਕੁਝ ਸਮੇਂ ਬਾਅਦ ਉਹਨਾਂ ਦਾ ਮੋਬਾਈਲ ਨੈਟਵਰਕ ਡਾਊਨ ਹੋ ਗਿਆ ਤੇ ਮੋਬਾਈਲ ਦੀ ਸਿਮ ਨੇ ਕੰਮ ਕਰਨਾ ਬੰਦ ਕਰ ਦਿੱਤਾ। ਉਹਨਾਂ ਦੀ ਸਿਮ 1 ਅਗਸਤ ਨੂੰ ਵੀ ਬੰਦ ਰਹੀ। ਨਿਰਾਸ਼ ਹੋ ਕੇ 2 ਅਗਸਤ ਨੂੰ ਉਹ ਗੁਰਦਾਸਪੁਰ ਸਥਿਤ ਏਅਰਟੈਲ ਕੰਪਨੀ ਦੇ ਦਫ਼ਤਰ ਗਏ ਤੇ ਉੱਥੇ ਉਹਨਾਂ ਦੱਸਿਆ ਕਿ ਉਹਨਾਂ ਦੀ ਸਿਮ ਬਲਾਕ ਹੋ ਗਈ। ਉਹਨਾਂ ਨੇ ਆਧਾਰ ਕਾਰਡ ਲਿਆ ਤੇ ਆਨਲਾਈਨ ਫੋਟੋ ਖਿੱਚੀ ਤੇ ਨਵਾਂ ਸਿਮ ਜਾਰੀ ਕਰ ਦਿੱਤਾ। ਦੁਪਹਿਰੇ ਕਰੀਬ 4 ਵਜੇ ਸਿਮ ਚਾਲੂ ਹੋ ਗਿਆ ਤੇ 3 ਅਗਸਤ ਨੂੰ PNB app ਨੂੰ ਦੁਬਾਰਾ ਡਾਊਨਲੋਡ ਕਰਨ ਤੋਂ ਬਾਅਦ ਉਸਨੇ ਆਪਣੇ ਖਾਤੇ ਦਾ ਬੈਲੈਂਸ ਚੈੱਕ ਕੀਤਾ ਤੇ ਜ਼ੀਰੋ ਬੈਲੈਂਸ ਦੇਖ ਕੇ ਉਹ ਹੈਰਾਨ ਰਹਿ ਗਿਆ, ਜਿਸ ਤੋਂ ਬਾਅਦ ਉਸ ਨੂੰ ਸਾਈਬਰ ਠੱਗੀ ਦਾ ਅਹਿਸਾਸ ਹੋਇਆ ਤੇ ਉਸਨੇ ਸਾਈਬਰ ਕ੍ਰਾਈਮ ਸੈੱਲ ਕੋਲ ਜਾ ਕੇ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ। ਸਾਈਬਰ ਠੱਗਾਂ ਨੇ ਇੱਕੋ ਦਿਨ ਵਿੱਚ ਉਸਦੇ ਦੋ ਖਾਤੇ ਖਾਲੀ ਕਰ ਦਿੱਤੇ। ਉਸਦੇ ਇੱਕ ਖਾਤੇ ਵਿੱਚੋਂ ਸਾਈਬਰ ਅਪਰਾਧੀਆਂ ਨੇ ਕੋਲਕਾਤਾ ਵਿੱਚ ਕੈਨਰਾ ਬੈਂਕ ਦੀ ਸਰਕਸ ਐਵੀਨਿਊ ਸ਼ਾਖਾ ਤੋਂ 4 ਲੱਖ ਰੁਪਏ, ਮੁਰਸ਼ਿਦਾਬਾਦ ਦਰਿਆਗੰਜ ਦੀ ਬਾਲੀ ਸ਼ਾਖਾ ਤੋਂ 1 ਲੱਖ ਰੁਪਏ, ਕੋਲਕਾਤਾ ਵਿੱਚ ਯੂਨੀਅਨ ਬੈਂਕ ਆਫ ਇੰਡੀਆ ਦੀ ਬਰਟੋਲਾ ਸ਼ਾਖਾ ਤੋਂ 3 ਲੱਖ ਰੁਪਏ ਅਤੇ IDBI bank ਦੀ ਦਮੋਹ ਸ਼ਾਖਾ ਤੋਂ ਕਢਵਾ ਲਏ 2 ਲੱਖ ਰੁਪਏ ਤੇ ਚਾਰ ਟ੍ਰਾਂਜੈਕਸ਼ਨ ਕਰਕੇ ਕੁੱਲ 10 ਲੱਖ ਰੁਪਏ ਉਡਾਏ, ਜਦੋਂ ਕਿ ਦੂਜੇ ਖਾਤੇ ਵਿੱਚ 68,000 ਕਢਵਾਏ ਗਏ ਸਨ।
ਹੀਰਾ ਲਾਲ ਅਗਰਵਾਲ, ਰਿਟਾਇਰਡ EMPLOYEE PNB। Sir, 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4, 4:30 ਵਜੇ। ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ, ਮੈਂ ਇਨਕੁਆਇਰੀ ਕਰਨ ਡਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿਮ ਕਿਉਂ ਬੰਦ ਹੋਈ ਆ, ਲੇਕਿਨ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ। ਇਹ ਸੋਚਦਾ ਰਿਹਾ ਕਿ ਸ਼ਾਇਦ ਸਿਮ ਬੰਦ ਹੋਈ ਹੈ।
ਅਕਾਊਂਟ ਬੰਦ ਹੋਇਆ ਕਿ ਸਿਮ ਬੰਦ।
ਇਹ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ ਸਿਮ ਬੰਦ ਹੋਈ ਆ। ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਇਹੋ ਇੱਦਾਂ ਹੀ ਦੇਖ ਚੈੱਕ ਕਰਦਾ ਰਿਹਾ, ਕੁਛ ਨਹੀਂ ਪਤਾ ਲੱਗਾ। ਸੈਟਿੰਗ 'ਚ ਵੀ ਗਿਆ, ਸੈਟਿੰਗ 'ਚ ਵੀ ਮੈਨੂੰ ਕੁਛ ਪਤਾ ਨਹੀਂ ਲੱਗਾ, ਮੋਬਾਈਲ ਸੈਟਿੰਗ 'ਚ। ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮਿੱਤਰ ਨੂੰ, ਯਾਰ ਇੱਦਾਂ ਇੱਦਾਂ ਮੇਰੀ ਸਿਮ ਬੰਦ ਹੋ ਗਈ ਹੈ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਆ ਕੇ ਮੈਨੂੰ ਚੈੱਕ ਕਰਵਾ ਦਿਓ, ਮੈਂ ਦੇਖ ਲੈਂਦਾ ਵੀ ਸਿਮ ਕਿਉਂ ਬੰਦ ਹੋਈ ਹੈ। ਉੱਥੇ ਮੈਂ ਗਿਆ ਵਾਂ ਸਰ, 3 ਤਰੀਕ ਨੂੰ ਸਵੇਰੇ ਗਿਆ ਮੈਂ।
ਏਅਰਟੈਲ ਦੇ ਆਫਿਸ ਮੰਡੀ ਵਾਲੇ 'ਚ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ, ਮੇਰਾ ਚੈੱਕ ਕਰੋ, ਮੇਰੀ ਸਿਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ? ਉਹ ਕਹਿੰਦੇ ਜੀ ਸਿਮ ਤੁਹਾਡੀ ਬੰਦ ਹੋ ਗਈ ਆ, ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ, ਲੇਕਿਨ ਤੁਹਾਡੀ ਸਿਮ ਆਪਣਾ ਤੁਸੀਂ ਆਧਾਰ ਕਾਰਡ ਦਿਓ ਅਤੇ ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਚਾਲੂ ਹੋ ਜਾਏਗੀ।
ਬਲੋਕ ਹੋ ਗਈ ਹੈ,
ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ, ਲੇਕਿਨ ਉਹਦੇ 'ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਸੀ, ਉਹ ਚਾਲੂ ਨਹੀਂ ਹੋਈ। ਉਹ ਮੈਂ ਟੋਲ ਫਰੀ ਨੰਬਰ 'ਤੇ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਦਾ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ, ਲੇਕਿਨ ਮੇਰੀ ਐਪ ਜਿਹੜੀ ਉਹ ਚੱਲਦੀ ਨਹੀਂ ਪਈ। ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਇੰਸਟਾਲ ਕਰੋ, ਉਹ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ, ਦੁਬਾਰਾ ਡਾਊਨਲੋਡ ਕਰ ਲਓ।
ਦੁਬਾਰਾ ਡਾਊਨ
ਅਤੇ ਦੇਖਿਆ ਮੈਂ ਇੰਸਟਾਲ ਕਰਕੇ, ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ। ਮੈਂ ਦੇਖਿਆ ਤਾਂ ਮੇਰੇ ਅਕਾਊਂਟ 'ਚ 68,000 ਰੁਪਈਆ ਡੈਬਿਟ ਹੋ ਚੁੱਕਾ ਸੀ। ਇਨ ਦਾ ਮੀਨ ਟਾਈਮ ਬੇਟੇ ਨੂੰ ਪਤਾ ਲੱਗ ਗਿਆ, ਬੇਟਾ ਗੁੜਗਾਂਵ ਹੁੰਦਾ, ਉਹਨੇ ਮੈਨੂੰ ਕਿਹਾ, ਕਹਿੰਦਾ ਪਾਪਾ ਇਹ ਤੁਹਾਡਾ ਇੱਕ ਅਕਾਊਂਟ ਬੰਦ ਹੋ ਗਿਆ, ਆਪਣਾ ਚੈੱਕ ਕਰੋ ਦੂਜਾ ਅਕਾਊਂਟ ਵੀ। ਦੂਸਰਾ ਅਕਾਊਂਟ ਮੇਰਾ ਓਡੀ ਲਿਮਟ ਸੀਗੀ ਮੇਰੀ 10 ਲੱਖ ਦੀ ਲਿਮਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਸੀ, ਸਾਰੇ ਪੈਸੇ ਉਹਦੇ 'ਚੋਂ ਵੀ ਨਿਕਲ ਚੁੱਕੇ ਦੇ ਸੀ।
ਜ਼ੀਰੋ ਬੈਲੈਂਸ।
ਚਾਰ ਟ੍ਰਾਂਜੈਕਸ਼ਨਾਂ ਸੀ ਜਿਹਦੇ 'ਚ ਕੋਈ ਵੀ ਪੈਸਾ ਨਹੀਂ ਰਿਹਾ ਦਾ ਸੀ। ਮੈਂ ਕਿਹਾ ਤੇ ਚਲੋ ਕੰਮ ਖਰਾਬ ਹੈ, ਲੇਕਿਨ ਮੈਂ ਉਸੇ ਵੇਲੇ ਥਾਣਾ ਸਿਟੀ ਗਿਆ। ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ 'ਚ ਹੋਣੀ ਆ, DC office, ਉੱਥੇ ਚਲੇ ਜਾਓ। ਉੱਥੇ ਗਿਆ, ਉੱਥੇ ਮੈਂ ਉਹ ਕਹਿੰਦੇ ਜੀ ਕੰਪਲੇਂਟ ਤੁਹਾਡੀ ਔਨਲਾਈਨ ਹੋਣੀ ਆ। ਔਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ, ਮੈਨੂੰ ਉੱਥੇ 3-4 ਘੰਟੇ ਲੱਗੇ, ਲੇਕਿਨ ਮੇਰੀ ਜਿਹੜੀ ਕੰਪਲੇਂਟ ਉਹ ਮੈਚਿਓਰ ਨਹੀਂ ਹੋਈ, ਕਾਰਨ ਕਿ ਉਹ ਨੈਟਵਰਕ ਨਹੀਂ ਹੈਗਾ। ਮੈਂ ਗਿਆ, ਘਰ ਆ ਗਿਆ ਵਾਂ 10:30 ਵਜੇ। ਮੈਂ ਅਚਾਨਕ ਮੈਂ ਕਿਹਾ ਮੈਂ ਦੇਖਦਾ ਨੰਬਰ, ਮੈਂ ਉਹ ਡਾਇਲ ਕੀਤਾ ਅਤੇ ਨੰਬਰ ਮਿਲ ਗਿਆ ਅਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ, ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ, ਮੈਂ ਉਹਨਾਂ ਨੂੰ ਲਿਖਵਾ ਦਿੱਤਾ। ਕੰਪਲੇਂਟ ਮੇਰੀ ਲੌਜ ਹੋ ਗਈ। ਉਹ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਇਹ ਤੁਹਾਨੂੰ ਇੱਕ ਲਿੰਕ ਭੇਜਾਂਗੇ, ਉਸ ਲਿੰਕ 'ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇ ਦੇਣੀ ਆ। ਜੇ ਉਹ ਤੁਸੀਂ
ਮਤਲਬ ਡਿਟੇਲ ਭਰ ਕੇ ਕੰਪਲੀਟ ਹੋ ਗਈ ਹੈ, ਲੇਕਿਨ ਕੀ ਲੱਗਦਾ ਮਾਮਲੇ 'ਚ ਕਿੱਦਾਂ ਠੱਗੀ ਹੋਈ ਹੈ, ਕਿੰਨੇ ਪੈਸੇ ਕਢਵਾਏ ਹੈ?
ਇਹਦੇ 'ਚ ਜੀ ਮੇਰੇ 68,000 ਰੁਪਈਆ ਸੇਵਿੰਗ 'ਚੋਂ ਗਿਆ, 10 ਲੱਖ ਰੁਪਈਆ ਓਡੀ ਲਿਮਟ ਆ ਮੇਰੀ ਜਿਹੜੀ
ਕਿੱਥੋਂ ਕਿੱਥੋਂ ਦੇ ਅਕਾਊਂਟ ਹੈ ਉਹ?
ਜਿਹੜਾ ਸੇਵਿੰਗ ਅਕਾਊਂਟ ਮੇਰਾ ਪੈਨਸ਼ਨ ਅਕਾਊਂਟ ਸੀਗਾ।
ਨਹੀਂ ਨਹੀਂ, ਜਿਹਦੇ 'ਚ ਪੈਸੇ ਗਏ ਆ ਉਹ ਕਿੱਥੋਂ ਦੇ ਅਕਾਊਂਟ ਹੈ?
ਔਰ ਮੈਂ ਦੱਸਦਾ ਜੀ, 10,68,000 'ਚ ਅੱਠ ਟ੍ਰਾਂਜੈਕਸ਼ਨਾਂ ਹੋਈਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ਟ੍ਰਾਂਜੈਕਸ਼ਨਾਂ ਪੇਟੀਐਮ ਦੀਆਂ ਹੋਈਆਂ ਵਾ, ਇੱਕ ਦੋ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ। ਬਾਕੀ ਮੋਟੀ ਜਿਹੜੀ ਟ੍ਰਾਂਜੈਕਸ਼ਨਾਂ ਹੋਈਆਂ ਵਾ ਉਹ ਦਮੋਹ MP ਦੇ ਵਿੱਚ IDBI bank ਆ, ਉੱਥੇ 2.5 ਲੱਖ ਰੁਪਈਆ ਗਿਆ ਜੀ। 2 ਲੱਖ ਦੀ ਇੱਕ ਐਂਟਰੀ ਆ, 50,000 ਦੀ ਇੱਕ ਐਂਟਰੀ ਆ। ਉਹ ਉੱਥੇ IDBI bank 'ਚ। ਦੋ ਐਂਟਰੀਆਂ ਜਿਹੜੀਆਂ ਵਾ, ਉਹ ਕੈਨਰਾ ਬੈਂਕ ਕੈਲਕਟੇ ਦੀਆਂ ਵਾ ਔਰ ਇੱਕ entry Union Bank of India Calcutta ਦੀ ਆ। ਅਤੇ
ਮਾਮਲਾ ਸਿਮ ਹੈਕ ਕਰਨ ਦਾ ਨਾਲ ਬੈਂਕ ਨਾਲ ਜੁੜਿਆ, ਟ੍ਰਾਂਜੈਕਸ਼ਨਾਂ ਬੈਂਕ ਦੇ ਥਰੂ ਹੋਈਆਂ। ਲੱਗਦਾ ਕਿ ਕੋਈ ਬੈਂਕ EMPLOYEE ਜਾਂ ਕੰਪਨੀ ਦਾ, ਏਅਰਟੈਲ ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਹੈ।
ਇਹਦੇ 'ਚ ਜਿਹਦੇ ਵਿੱਚ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ਟ੍ਰਾਂਜੈਕਸ਼ਨਾਂ ਤੋਂ ਪਤਾ ਲੱਗਦਾ ਵਾ, ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ਟ੍ਰਾਂਜੈਕਸ਼ਨ ਤੁਹਾਡੀ ਹੋ ਰਹੀ ਆ। ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ, ਜਿਹਦੇ 'ਚ ਮੈਨੂੰ ਇਹ ਸ਼ੱਕ ਹੁੰਦਾ ਵਾ, ਹੋ ਸਕਦਾ ਇਹਦੇ 'ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ। ਨੰਬਰ 2, ਜਿਹੜੀ ਮੇਰੀ ਇਹ ਜਿਹੜੀ ਸਿਮ ਬੰਦ ਹੋਈ ਆ, ਉਹ 'ਚ ਵੀ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਇਹ ਮੇਰੀ FIR 'ਚ ਮੈਂ ਰਿਕੁਐਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਏਅਰਟੈਲ ਕੰਪਨੀ ਦੀ, ਤਾਂ ਕਿ ਇਹ ਪਤਾ ਲੱਗੇ ਕਿ ਏਅਰਟੈਲ ਕੰਪਨੀ ਨੇ ਮੇਰੀ ਰਿਕੁਐਸਟ ਤੋਂ ਬਗੈਰ ਮੇਰੀ ਸਿਮ ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ।
ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ, ਉਹਨਾਂ ਨਾਲ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ। ਲੱਗਦਾ ਕਿ ਕੋਈ ਐਸਾ ਗਿਰੋਹ ਹੋ ਸਕਦਾ ਜਿਹੜਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ?
ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ ਇੰਪਲਾਈ ਇਹ 'ਚ ਇਨਵੋਲਵਮੈਂਟ, ਤਾਂ ਮੈਂ ਕਹਿ ਰਿਹਾ ਕਿਉਂਕਿ ਜੋ ਕੁਛ ਵੀ ਹੋ ਰਿਹਾ ਵਾ, ਹੋਰ ਵੀ ਮੈਂ ਦੋ ਚਾਰ ਨਿਊਜ਼ ਪੜ੍ਹੀਆਂ ਵਾ ਜਿਹਦੇ ਵਿੱਚ ਰਿਟਾਇਰਡ ਇੰਪਲਾਈ ਔਰ PNB ਦੇ ਵਿੱਚ ਪਾਰਟੀਕੂਲਰਲੀ PNB ਦੇ ਇੰਪਲਾਈ ਜਿਹੜੇ ਆ, ਰਿਟਾਇਰਡ ਇੰਪਲਾਈ ਇਫੈਕਟ ਹੋ ਰਹੇ ਆ।
India Crime News, जुल्म के खिलाफ जंग। आप देख रहे हैं India Crime News.